ਅੱਜਕੱਲ੍ਹ ਬਰਸਾਤ ਦਾ ਸੀਜ਼ਨ ਚੱਲ ਰਿਹਾ ਹੈ। ਅਜਿਹੇ ਦੇ ਵਿੱਚ ਥਾਂ-ਥਾਂ ਤੇ ਸੱਪ ਅਤੇ ਹੋਰ ਕੀੜੇ ਮਕੌੜੇ ਧਰਤੀ ਤੋਂ ਬਾਹਰ ਆ ਰਹੇ ਹਨ। ਉੱਥੇ ਹੀ punjab ਦੇ ਰੂਪਨਗਰ ਜ਼ਿਲ੍ਹੇ ਦੇ ਨੰਗਲ ਦੇ ਵਿੱਚ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਇੱਕ ਵੱਡੇ ਅਜਗਰ ਦੇ ਦੇਖਣ ਦੇ ਨਾਲ ਲੋਕਾਂ ਵਿੱਚ ਹਫੜਾ ਤਫੜੀ ਮਚ ਗਈ ਅਤੇ ਜਲਦ ਹੀ ਇਸ ਦੀ ਖਬਰ ਜੰਗਲੀ ਜੀਵ ਵਿਭਾਗ ਦੇ ਅਧਿਕਾਰੀਆਂ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਸੰਬੰਧਿਤ ਵਿਭਾਗ ਦੇ ਕਰਮਚਾਰੀਆਂ ਨੇ ਮੌਕੇ ਤੇ ਪੁੱਜ ਕੇ ਇਸ ਅਜਗਰ ਨੂੰ ਬੜੇ ਮੁਸ਼ਕਿਲ ਦੇ ਨਾਲ ਕਾਬੂ ਕੀਤਾ ਹੈ ਅਤੇ ਜੰਗਲੀ ਇਲਾਕੇ ਦੇ ਵਿੱਚ ਇਸ ਨੂੰ ਛੱਡਣ ਦੀ ਗੱਲ ਆਖੀ। ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅਜਗਰ ਰਿਹਾਇਸ਼ੀ ਇਲਾਕੇ ਦੇ ਵਿੱਚ ਦਾਖਲ ਹੁੰਦਾ ਤੇ ਉਸ ਤੋਂ ਬਾਅਦ ਲੋਕਾਂ ਨੂੰ ਜਿਵੇਂ ਹੀ ਇਸ ਸੂਚਨਾ ਦਾ ਪਤਾ ਚੱਲਦਾ ਤਾਂ ਲੋਕ ਹਫੜਾ ਤਫੜੀ ਦੇ ਵਿੱਚ ਆ ਜਾਂਦੇ ਨੇ ਅਤੇ ਤੁਰੰਤ ਜੰਗਲਾਤ ਵਿਭਾਗ ਨੂੰ ਇਸ ਦੀ ਸੂਚਨਾ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜੰਗਲਾਤ ਵਿਭਾਗ ਦੇ ਜੋ ਮੈਂਬਰ ਹਨ ਉਹ ਆਉਂਦੇ ਹਨ ਅਤੇ ਉਸ ਤੋਂ ਬਾਅਦ ਇਸ ਅਜਗਰ ਨੂੰ ਕਾਬੂ ਕਰਨ ਦੇ ਵਿੱਚ ਬਹੁਤ ਹਾਲਾਂਕਿ ਟਾਈਮ ਲੱਗ ਜਾਂਦਾ ਹੈ, ਅਜਗਰ ਨੂੰ ਕਾਬੂ ਕਰਨ ਦੇ ਵਿੱਚ ਕਾਮਯਾਬੀ ਹਾਸਲ ਕਰਦੇ ਨੇ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਅਜਗਰ ਕਿੱਡਾ ਵਿਸ਼ਾਲ ਆਕਾਰ ਦਾ ਹੈ ਅਤੇ ਇਹ ਰਿਹਾਇਸ਼ੀ ਇਲਾਕੇ ਦੇ ਵਿੱਚ ਦਾਖਲ ਹੋ ਗਿਆ। ਇਸ ਅਜਗਰ ਨੂੰ ਕਾਬੂ ਪਾਉਣ ਦੇ ਵਿੱਚ ਜੰਗਲਾਤ ਵਿਭਾਗ ਦੇ ਕਈ ਅਧਿਕਾਰੀਆਂ ਨੂੰ ਇਕੱਠਾ ਹੋਣਾ ਪਿਆ ਤੇ ਕਿਉਂਕਿ ਜਿਸ ਤਰੀਕੇ ਦਾ ਅਜਗਰ ਦਾ ਸਾਈਜ਼ ਅਤੇ ਉਸ ਦਾ ਆਕਾਰ ਦੇਖਣ ਨੂੰ ਮਿਲ ਰਿਹਾ, ਬਹੁਤ ਵਿਸ਼ਾਲ ਆਕਾਰ ਦਾ ਅਜਗਰ ਸੀ। ਉਸ ਨੂੰ ਪਕੜਨ ਦੇ ਵਿੱਚ ਜੰਗਲਾਤ ਵਿਭਾਗ ਦੇ ਕਈ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਕੜੀ ਮੁਸ਼ੱਕਤ ਦੇ ਬਾਅਦ ਅਜਗਰ ਨੂੰ ਗੱਟੇ ਦੇ ਵਿੱਚ ਕੈਦ ਕਰਕੇ ਉਸ ਨੂੰ rescue ਕਰਕੇ ਜੰਗਲ ਦੇ ਵਿੱਚ ਛੱਡੇ ਜਾਣ ਦੀ ਵਿਭਾਗ ਵੱਲੋਂ ਗੱਲ ਵੀ ਆਖੀ ਗਈ ਹੈ।
ਕਮਰਾ ਦੱਸੋ, ਇਹ ਕਿੱਥੋਂ ਲਿਆਏ ਹੋ ਫੜ ਕੇ, ਕਿਆ ਹੈ?
ਸਰ, ਸਾਨੂੰ ਸਾਡੇ ਬਲਾਕ ਅਫੀਸਰ ਦਾ ਸੁਖਬੀਰ ਸਿੰਘ ਦਾ ਫੋਨ ਆਇਆ ਜੀ ਕਿ ਸਟਾਫ ਕਲੱਬ ਨਾ ਇੱਕ ਕੋਈ ਵੱਡਾ ਅਜਗਰ ਹੈ ਜੀ, ਇੰਡੀਅਨ ਰੋਕ python.
ਹਾਂ ਹਾਂ।
ਤੇ ਅਸੀਂ ਮੌਕੇ ਤੇ ਜਾ ਕੇ ਸਾਡੇ ਨਾਲ ਆਪਣੇ BBMB ਦੇ ਫਾਇਰ ਕਰਮਚਾਰੀ ਵੀ ਸੀਗੇ, ਮਨਦੀਪ ਜੀ ਤੇ ਹੋਰ ਸੀਗੇ ਨਾਲ, ਉਹਨਾਂ ਦੇ ਸਹਿਯੋਗ ਨਾਲ ਸਾਰੇ ਇਹਨੂੰ ਅਸੀਂ rescue ਕੀਤਾ ਜੀ। ਤੇ ਹੁਣ ਇਹਨੂੰ rescue ਕਰਕੇ ਤੇ ਇਹਦਾ ਜੋ ਵੀ ਹੈ ਫਸਟ ਏਡ ਦੇ ਕੇ ਜੀ ਇਹਨੂੰ ਜੰਗਲ ਦੇ ਵਿੱਚ ਰਿਲੀਜ਼ ਕਰਾਂਗੇ ਸਰ।
ਇਹ ਜ਼ਖਮੀ ਸੀ?
ਨਹੀਂ ਨਹੀਂ ਸਰ, ਬਿਲਕੁਲ ਠੀਕ ਸੀਗਾ।
ਹਾਂ
ਇਹ ਕਾਰਨ ਵਿੱਚ ਕਿਤੇ ਸੈਂਚੁਰੀ ਚੋਂ ਇੱਧਰ ਆ ਗਿਆ ਸਰ ਤੇ ਲੋਕਾਂ ਦੇ ਵਿੱਚ ਕਾਫੀ ਦਹਿਸ਼ਤ ਸੀਗੀ।
ਹਾਂ। ਇਹ ਕਾਫੀ ਬੜਾ।
ਇਹ ਸਰ ਹੋਣਾ ਕੋਈ 15-16 ਫੁੱਟ ਲੰਬਾ ਜੀ ਤੇ 50-60 ਕਿਲੋ ਇਹਦਾ weight ਹੈ।
ਹਾਂ। ਅੱਛਾ।
ਹਾਂਜੀ ਸਰ, ਬੜੇ ਉਹਦੇ ਨਾਲ rescue ਕੀਤਾ ਜੀ।
ਸੱਚ ਕਹੂੰ ਪਰਿਵਾਰ ਵੀ ਸਾਡੇ ਦਰਸ਼ਕਾਂ ਨੂੰ ਅਪੀਲ ਕਰਦਾ ਕਿ ਬਰਸਾਤ ਦੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਜ਼ਰੂਰ ਧਿਆਨ ਰੱਖਿਆ ਕਰੋ, ਕਿਉਂਕਿ ਸਾਉਣ ਮਹੀਨਾ ਚੱਲ ਰਿਹਾ, ਅਜਿਹੇ 'ਚ ਕੀੜ ਪਤੰਗਾ, ਸੱਪ ਆਦਿ ਵਗੈਰਾ ਜੋ ਜੀਵ ਹਨ ਉਹ ਬਾਹਰ ਨਿਕਲ ਆਉਂਦੇ ਹਨ। ਉਤੋਂ ਜੋ ਵੀ ਘਰ ਦੇ ਦਰਵਾਜ਼ੇ ਵਗੈਰਾ ਹੁੰਦੇ ਨੇ ਜਾਂ ਕਾਰਨਰ ਵਗੈਰਾ ਹੁੰਦੇ ਨੇ, ਉਸ ਨੂੰ ਚੰਗੀ ਤਰ੍ਹਾਂ ਚੈੱਕ ਕਰਿਆ ਕਰੋ ਤਾਂ ਕਿ ਅਜਿਹੇ ਕੋਈ ਵੀ ਜੀਵ ਜੰਤੂ ਸਾਨੂੰ ਕੋਈ ਨੁਕਸਾਨ ਨਾ ਪਹੁੰਚਾ ਦੇਣ।